ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿੱਦਾਂ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਹੋਗੇ, ਆਪੋ ਆਪਣੇ ਘਰਾਂ ਦੇ ਵਿੱਚ ਹੱਸਦੇ ਵਸਦੇ ਤੇ ਖੁਸ਼ ਹੋਗੇ ਜੀ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ ਤੇ। ਤੇ ਸ਼ੁਰੂਆਤ ਕਰ ਲਈ ਆਪਾਂ ਅੱਜ ਵਲੌਗ ਦੀ। ਤੇ ਇੱਥੇ ਮੈਂ ਕੱਪੜੇ ਜੋੜ ਰਹੀ ਸੀਗੀ। ਆਪਾਂ ਲਾ ਰਹੇ ਹਾਂ ਆਲੂ ਵਾਲੀਆਂ ਰੋਟੀਆਂ ਤੇ ਅੱਜ ਮੇਰੀ ਡਿਊਟੀ ਲੱਗੀ ਰੋਟੀ ਰੋਟੀ। ਦੋ ਦਿਨ ਮੈਂ ਸਿਲਾਈ ਕਰਦੀ ਰਹੀ, ਅੱਜ ਮੈਨੂੰ ਰਸੋਈ 'ਚ ਵੜਤਾ ਇਹਨਾਂ ਨੇ। ਤੇ ਮਤਲਬ ਕਿ ਵਿਹਲੇ ਬਹਿਣ ਨਹੀਂ ਦੇਣਾ ਕਿਸੇ ਨੂੰ, ਜਿੱਦਾਂ ਵੀ ਹੈ ਨਾ, ਵਿਹਲੇ ਨਹੀਂ ਬਹਿਣਾ ਹਨਾ। ਅੱਜ ਹੁਸਨ ਦੀ ਡਿਊਟੀ ਮੇਰੇ ਨਾਲ ਰਸੋਈ 'ਚ ਲੱਗੀ ਹੋਈ ਹੈ। ਤੇ ਆਲੂ ਆਪਾਂ ਮਿਕਸ ਕਰ ਲਏ ਤੇ ਬਸ ਫੁਲਕੇ ਪਕਾਉਣ ਲੱਗੇ। ਤੇ ਅੱਜ ਆਪਾਂ ਰੋਟੀਆਂ ਪਕਾਉਣੀਆਂ ਆਲੂ ਵਾਲੀਆਂ, ਜਿਹਨੇ ਖਾਣੀਆਂ ਆ ਸਕਦਾ ਹੈ।
ਆਹ ਉੱਤੇ ਆ ਬਈ ਆਲੂ ਇੰਨੀ ਛੇਤੀ ਇੱਥੇ ਆਉਣ।
ਆਹੋ ਤੇ ਆ ਸਕਦਾ ਹੈ, ਨਹੀਂ ਤੇ ਫਿਰ ਲਾਓ ਤੇ ਖਾਓ ਹਨਾ, ਨਹੀਂ ਤੇ ਫਿਰ ਲਾਓ ਤੇ ਖਾਓ ਆਪੋ ਆਪਣੇ ਘਰੇ।
ਖਾਓ।
ਅਸੀਂ ਤੇ ਸਿਰਫ ਸੁਲਾ ਮਾਰ ਚੱਲੀ
ਤੁਸੀਂ ਚੱਲੇ, ਸਹੀ ਗੱਲ ਚੱਲੇ। ਆਏ।
ਨਹੀਂ ਠੀਕ ਹੈ, ਮੈਨੂੰ ਨਹੀਂ ਪਤਾ।
ਮੈਨੂੰ ਨਹੀਂ ਪਤਾ ਲੱਗਾ, ਲੈ ਪਤਾ ਸੀ ਤੇ ਪਰ ਮੇਰੀਆਂ ਚੱਪਲਾਂ ਤਰੀਕਾ ਦੀਆਂ।
ਇੱਕ ਤੇ ਹੁਣ ਚੀਜ਼ਾਂ ਲੱਭਣੀਆਂ ਬਹੁਤ ਮੁਸ਼ਕਲ ਹੁੰਦੀਆਂ, ਕੋਈ ਚੀਜ਼ ਕਿਤੇ ਪਈ, ਕੋਈ ਚੀਜ਼ ਕਿਤੇ ਪਈ, ਤੇ ਜਿਹੜੀ ਉੱਚੀ ਆ ਲਾਉਣੀ ਵੀ ਬੜੀ ਔਖੀ। ਤੇ ਮੇਰੇ ਲਈ ਆ ਬੈਸਟ ਚੀਜ਼ ਕਿਚਨ ਦੇ ਵਿੱਚ।
ਆ ਗਿਆ, ਹੁਣ ਆਇਆ ਪ੍ਰਭ।
ਲੈ ਕੱਖ ਵੀ ਨਹੀਂ ਕਰਦੇ, ਮੈਨੂੰ ਉੱਦਾਂ ਹੀ ਉੱਤੇ ਟੰਗਿਆ।
ਹੁਣ ਆਇਆ ਪ੍ਰਭ।
ਜਾਓ ਜਾਓ, ਮੁੜ ਕੇ ਆਣ ਕੇ ਖਾ ਲਿਓ। ਅਸੀਂ ਤੇ ਜਿਹੜਾ ਜਿਹੜਾ ਖਾਂਦਾ ਮੈਂ ਉਹਨਾਂ ਨੂੰ ਖਵਾਉਂਦੀ ਆ।
ਕਰਦਾ ਬੰਦ।
ਨਹੀਂ ਖਵਾਉਂਦਾ।
ਉੱਥੇ ਫੁੱਟਬਾਲ ਚੱਲੀਏ ਵਾਂਢੇ ਆਪਣਾ
ਇੱਕ ਪਾਸੇ ਆ ਕੇ ਦੂਜੇ ਪਾਸੇ।
ਘਰੇ ਨਾ ਬੋਲਣਾ ਕੋਈ ਵੀ। ਹਾਂ, ਕੋਈ ਨੀ, ਪਾਲਾ ਹੌਲੀ ਹੌਲੀ। ਹਾਂ, ਤਾਰ ਲੱਗੀ ਆ, ਆ ਜਾ, ਖਲੋ ਜਾ ਏ।
ਉਹ ਫਤਿਹ ਦਾ ਵੀ ਫੋਨ ਆਉਂਦੀ, ਸ਼ੈਂਪੀ ਦੀ ਉਹ ਗੱਡੀ ਬਣਾ ਲਿਓ।
ਟੈਂਪੂ ਬਣਾ ਲਿਆ ਜਿਹੜਾ ਨਵੇਂ ਚੱਲੇ ਆ।
ਨਹੀਂ ਤੇ ਮਗਰ ਰੇ ਉਹ ਲਾ ਲਓ ਦੂਜੀ
ਚਾਚੇ ਵਾਲੀ ਜਿਹੜੀ।
ਪੌੜੀ ਲਾ ਲਓ ਮਗਰ।
ਫਿਰ ਅਸੀਂ ਚੱਲ ਜਾਂਗੇ।
ਰਾਜਾ ਬਾਪੂ ਜਿੱਦਾਂ ਲੈ ਕੇ ਆਇਆ ਉਹਨੇ ਉਦਾਂ ਛੱਡ ਵੀ ਆਉਣੀ ਵਾਪਸ, ਜੇ ਕੋਈ ਸ਼ੈਤਾਨੀ ਕੀਤੀ ਤੇ। ਇਰਵਨ ਨੇ ਹੁਣ ਵੇਲਣਾ ਕਿੱਥੇ ਆ? ਵੇਲਣਾ ਵੇਲਣਾ ਲੱਭ ਸੁਣ,
ਵਰਦਾਨ ਬਾਏ।
ਵੇਲਣਾ ਕਿੱਥੇ ਆ? ਇੱਕ ਤਾਂ ਚੀਜ਼ ਕਿਹੜੀ ਲੱਭਦੀ ਕਿਤੇ ਕੋਈ ਛੇਤੀ ਕਿਤੇ ਆ।
ਆਟੇ ਦੇ ਵਿੱਚ ਵੇਖੋ।
ਉਹ ਚ ਨਹੀਂ ਹੈਗਾ, ਵਿੱਚ ਨਹੀਂ ਹੈਗਾ। ਬੰਦ ਕਰ ਦੇ ਵੇਲਣਾ।
ਸਰਦਾਰ ਹਰਜੀਤ ਸਿੰਘ ਜੀ, ਅਹ ਸਰਦਾਰ ਜਗਜੀਤ ਸਿੰਘ ਜੀ ਕੈਨੇਡਾ, ਉਹਨਾਂ ਸਵਾਰੀ ਵਾਸਤੇ ਸਰਦਾਰ ਮਾਨ ਸਿੰਘ ਜੀ ਫੌਜੀ ਸਾਹਿਬ, ਉਹਨਾਂ ਵੱਲੋਂ ਇੱਕ ਹਜ਼ਾਰ ਰੁਪਇਆ ਆਪਣੇ ਅਹ,
ਕੋਲਾ। ਹਾਏ ਰੱਬਾ, ਜਦੋਂ ਮੇਲੇ 'ਚ ਇੱਕ ਜਵਾਕ।
ਰੀਤਾਂ ਪੁਰਖਾਂ ਕੀਆਂ ਵਡਿਆਈਆਂ। ਤੁਧ ਬਿਨ ਦੂਜੀ ਕਿਨੈ ਨਾ ਪਾਈਆ, ਕਰਮ ਮਿਲੈ ਨਾਹੀ ਠਾਕ ਰਹਾਈਆ। ਆਖਣ ਵਾਲਾ ਕਿਆ ਵਿਚਾਰਾ, ਦਿੱਤੀ ਭਰੇ ਤੇਰੇ ਭੰਡਾਰਾ। ਜਿਸਨੂੰ ਦੇਖ ਕੇ ਕਿਆ ਚਾਰਾ, ਨਾਨਕ ਸੱਚ ਸਵਾਰਨ ਹਾਰਾ। ਆਸਾ ਮਹੱਲਾ ਪਹਿਲਾ।
ਤੂੰ ਵੀ ਬੋਲ ਸਕਦਾ ਜੇ ਕੁਝ ਬੋਲਣਾ ਹੋਵੇ ਤੇ। ਲੋ ਗਾਇਸ, ਮੇਲੇ ਤੋਂ ਆਪਾਂ ਗਏ ਆ ਤੇ ਹੁਣ ਆਪਾਂ ਆਪਾਂ ਤੇ ਪ੍ਰਸ਼ਾਦਾ ਛਕ ਆਏ ਹਾਂ ਉੱਥੋਂ ਹੀ ਹਨਾ, ਰੱਜ ਪੁੱਜ ਕੇ ਆਏ ਆ। ਬਾਬਾ ਜੀ ਦੇ ਲੰਗਰ ਬਹੁਤ ਸਵਾਦ ਸੀ। ਤੁਹਾਨੂੰ ਪਤਾ ਜਦੋਂ ਆਪਾਂ ਮੇਲੇ ਗਏ ਤੇ ਫਿਰ ਲੰਗਰ ਤੋਂ ਬਿਨਾਂ ਤੇ ਗੱਲ ਬਣਦੀ ਨਹੀਂ ਹਨਾ।
ਹੂੰ।
ਲੰਗਰ ਕਹਿੰਦੇ ਹੁੰਦੇ ਨਾ, ਪਹਿਲਾਂ ਲੰਗਰ ਫਿਰ ਗੁ- ਨਹੀਂ, ਪਹਿਲਾਂ ਪੰਗ- ਸੰਗਤ ਪੰਗਤ ਫਿਰ ਗੁਰੂ ਦੀ ਸੰਗਤ।
ਹਾਂ।
ਤੇ ਇਸ ਕਰਕੇ ਪੰਗਤ ਚੋਂ ਫੁਲਕਾ ਛਕ ਕੇ ਤੇ ਫੇਰ ਹੀ ਘਰੇ ਆਏ ਆ। ਤੇ ਹੁਣ ਆਪਾਂ ਸੱਚ ਜਿਹੜਾ ਆਪਣਾ ਘਰ ਵਾਲਾ ਮੈਂਬਰ ਛੱਡ ਕੇ ਗਏ ਹਾਂ ਮੇਨ, ਜਿਹਨੇ ਆਪਣੇ ਘਰ ਦੀ ਰਾਖੀ ਕੀਤੀ ਮਗਰੋਂ ਸਨੋਈ, ਤੇ ਉਹਨੂੰ ਹੁਣ ਆਪਾਂ ਵਿਚਾਰੀ ਨੂੰ ਭੁੱਖ ਲੱਗੀ ਆ ਤੇ ਉਹਨੂੰ ਪਾਉਂਦੇ ਆ ਰੋਟੀ।
ਸਨੋਈ।
ਰੋਟੀ ਤੇ ਉਹ ਖਾਂਦੀ ਨਹੀਂ ਇਸ ਟਾਈਮ, ਤੇ ਉਹਨੂੰ ਦੁੱਧ ਪਾਈਏ ਹਨਾ। ਦੁੱਧ ਦਹੀਂ ਨਹੀਂ ਹੈਗਾ ਵੈਸੇ ਆਪਣੇ ਹਨਾ ਵੀ?
ਨਹੀਂ ਵੇਖਾ।
ਹੈਗਾ ਦਹੀਂ ਹੈਗਾ ਵਾ, ਮੈਂ ਰੱਖਿਆ ਸੀ ਨਾਨੀ ਨੇ ਸਵੇਰੇ।
ਹੈਗਾ ਵਾ। ਜਾਂ ਤਾਂ ਲੱਸੀ ਪਾ ਦੋ।
ਗਾਇਸ, ਆ ਮੇਲੇ ਮੂਲੇ ਚ ਏਦਾਂ ਹੀ ਖਲਾਰਾ ਖਲੂਰਾ ਚੱਲਦਾ ਜੇ, ਤੇ ਇੱਧਰ ਨਾ ਤੁਸੀਂ ਧਿਆਨ ਦਿਓ ਸਾਡੇ ਖਲਾਰੇ ਵੱਲ। ਦਹੀਂ ਹੈਗਾ ਯਾਰ, ਨਾਨੀ ਨੇ ਰੱਖਿਆ ਦਾ ਹੈਗਾ ਸੀ। ਆਹ ਦੁੱਧ ਆ, ਦਹੀਂ ਮੁੱਕ ਗਿਆ।
ਹੂੰ।
ਦੁੱਧ ਦਹੀਂ ਹੈਗਾ, ਫਿਰ ਦੁੱਧ ਵੀ ਹੈਗਾ।
ਦੁੱਧ ਹੈਗਾ।
ਆਵੇ ਆਵੇ ਹੈਗਾ, ਦਹੀਂ ਹੈਗਾ।
ਤੇ ਕਿਉਂਕਿ ਆਪਣਾ ਗੁਰੂ ਘਰੋਂ ਲੰਗਰ ਛਕ ਕੇ ਆਉਣ ਦਾ ਕੀ ਫਾਇਦਾ ਜੇ ਆਪਣੀ ਸਨੋਈ ਭੁੱਖੀ ਰਹਿ ਗਈ ਹਨਾ। ਤੇ ਇਸ ਕਰਕੇ ਅਸੀਂ ਉਹਦਾ ਇੰਤਜ਼ਾਮ ਪਹਿਲਾਂ ਕਰਕੇ ਜਾਂਦੇ ਹੁੰਦੇ ਆ। ਪ੍ਰਸ਼ਾਦਾ ਵੀ I think ਹੋਣਾ ਮੈਨੂੰ ਲੱਗਦਾ ਕੋਈ ਨਾ ਕੋਈ
ਹੂੰ ਹੋਣਾ।
ਹੋਣਾ, ਨਾਨੀ ਨੇ ਬਣਾਇਆ ਹੀ ਹੋਣਾ। ਵੈਸੇ ਤੇ ਨਾ ਰੋਟੀ ਇਸ ਵੇਲੇ ਘੱਟ ਹੀ ਖਾਂਦੀ ਹੈ ਤੇ ਸਾਨੂੰ ਹੁੰਦਾ ਕਿ ਉਹਨੂੰ ਨਾ ਉਹ ਚੀਜ਼ ਪਾਈ ਜਾਵੇ ਜਿਹੜੀ ਉਹਨੇ ਖਾ ਲੈਣੀ ਆ, ਕਿਉਂਕਿ ਫਿਰ ਵੇਸਟ ਕਰਕੇ ਸੁੱਟਣ ਦਾ ਕੋਈ ਮਤਲਬ ਨਹੀਂ ਬਣਦਾ। ਕਾਹਦੇ ਚ ਪਾ ਕੇ ਦਵਾਂ? ਇਹਦੇ ਚ ਹੀ ਪਾ ਦਾਂ?
ਹੈਂ? ਕਾਪੀ
ਇਹਦੇ ਚ ਮੈਂ ਥੋੜਾ ਹੋਣਾ ਤੇ ਇਹਦੇ ਚ ਪਾ ਦਈਏ, ਨਾਲ ਪਾਣੀ ਪਾ ਦੂੰਗਾ ਥੋੜਾ।
ਰੋਈ ਬੰਨ ਤੇ ਆ।
ਕਿੱਥੇ ਬੰਨੀ ਹੈ?
ਅੰਦਰ ਅੰਦਰ ਹੀ ਬੰਨੇ।
ਆਹੋ, ਅੰਦਰ ਹੀ ਬੰਨਣੀ ਸੀ। ਉਹਦਾ ਭਾਂਡਾ ਸਾਫ਼ ਕਰੀਏ। ਪ੍ਰਭ ਕਿੱਥੇ ਆ?
ਉਹ ਪ੍ਰਭ।
ਪ੍ਰਭ, ਪ੍ਰਭ, ਉਹ ਉਹਦਾ ਭਾਂਡਾ ਤੇ ਬਾਹਰ ਪਿਆ ਵਾ।
ਓਏ ਆ ਕੋਲਾ ਤੋਂ।
ਸਨੋਈ ਦਾ ਕੌਲਾ ਸਾਫ਼ ਕਰ, ਉਹਨੂੰ ਪਾਈਏ ਵਿਚਾਰੀ ਨੂੰ ਰੋਟੀ। ਲਿਆ ਨੀ ਜਰਾ ਆਪਾਂ ਉਹ ਕੱਪੜੇ ਲਾ ਲਈਏ ਨਾਨੀ ਦੇ, ਇੱਥੇ ਰੱਖ ਦਈਏ। ਪ੍ਰਭ, ਸਨੋਈ ਦਾ ਕੌਲਾ ਸਾਫ਼ ਕਰਤੇ ਆ, ਮੈਂ ਪਾ ਕੇ ਦਿੱਤਾ ਸੀ। ਅਜੇ ਆਪਾਂ ਕੱਪੜੇ ਚੇਂਜ ਕਰਨੇ ਆ, ਪਹਿਲਾਂ ਆਪਾਂ ਨਿੱਕੇ ਮੋਟੇ ਕੰਮ ਕਾਰ ਕਰ ਲਈਏ। ਕੱਪੜੇ ਸੁੱਕ ਹੀ ਗਏ ਆ।
ਹੂੰ।
ਆ ਲਈ ਉੱਥੇ ਗਿੱਲਾ ਆ, ਗਿੱਲਾ ਹੀ ਆ, ਸੁੱਕੀ ਆ।
ਹੂੰ।
ਲਾ ਉੱਪਰ ਤਾਂ ਚੁੱਕ
ਲੋਅਰ ਗਿੱਲਾ।
ਉਹ ਗਿੱਲਾ ਸਾਰਾ ਉਹ ਵੀ ਗਿੱਲੀਆਂ ਹੋਣੀਆਂ, ਉਹ ਨਾਨੀ ਲਾ ਲੂ ਆ।
ਤੇ ਉਹ ਪੈਂਟਾਂ।
ਉਹ ਹੈਪੀ ਬੂਹਾ ਢੋਇਆ। ਇੱਧਰ ਇਹ ਆਪਾਂ ਸਨੋਈ ਨੂੰ ਘਰੇ ਛੱਡ ਕੇ ਗਿਆ ਨਾ, ਤੇ ਅਸੀਂ ਜਿੰਨਾ ਗੰਦ ਪਹਿਲੇ ਸਾਰਾ ਮੰਜੇ ਤੇ ਲਿਆ ਕੇ ਰੱਖਿਆ, ਨਾਲ ਚੱਪਲ ਵੀ ਚੜਾਈ ਫਿਰ ਇੱਥੇ ਬੈਠੀ ਹੋਣੀ ਚੜ ਕੇ ਨਾ।
ਹੂੰ। ਹੂੰ। ਹੂੰ।
ਪ੍ਰਭ, ਉਹ ਸਨੋਈ ਦੇ ਕੌਲਾ ਸਾਫ਼ ਕਰਕੇ ਲਿਆ ਤੇ ਆਪਾਂ ਉਹਨੂੰ ਕਿੱਥੇ ਗਿਆ ਵਾ? ਆਹ ਲੈ ਫੜ, ਫੜ ਲਾ, ਨਖਰੇ ਜਿਹੇ ਕਰੀ ਜਾਂਦਾ।
ਵਿੱਚੋਂ ਜਿਹਾ ਇਹ ਵੀ ਮੱਛਰ ਹੀ ਜਾਂਦਾ ਸੁਣਾਈ ਯਾਰ
ਨਹੀਂ ਡੈਡੀ। ਹਾਏ, ਡੋਲੀ ਤੇ ਚੱਲਣਾ।
ਬੁਰਾ ਨਾ ਮਨਾਓ ਹੋਲੀ।
ਕਰਦਾ ਤੇਰੇ।
ਉਹ ਸਾਫ਼ ਕਰਕੇ ਲਿਆ।
ਵੇਲਾ ਗੁਰਦੁਆਰਿਓਂ ਭੇਜਾਂਗੇ।
ਦੰਦੂ ਜਿਹਾ ਨਾ ਹੋਵੇ ਕਰਦਾ ਕੀ ਆ?
ਲੈ ਆ ਆ ਆ ਕਿੰਨੇ ਆਪਦਾ
ਕੀ ਆ?
ਤੂੰ ਹੀ ਕਿਹਾ ਸੀ ਪਾਣੀ ਪਾ।
ਤੇ ਮੈਂ ਨਮਕੀਨ ਵਾਲਾ ਦਿਮਾਗ ਵਰਤਿਆ, ਰੋਟੀ ਪਈ ਉੱਤੇ ਪਾਣੀ ਪਾਤਾ।
ਫੈਂਟਾ।
ਇਹਨਾਂ ਨੂੰ ਪੁੱਠੇ ਕੰਮ ਆ ਜਵਾਕ ਚੱਲਣ ਦੇ।
ਉਹ ਤੂੰ ਤੂੰ ਕਿਆ
ਇਹਨਾਂ ਨੂੰ ਆਖ ਨਿਆਣਿਆਂ ਨੂੰ ਥੋੜੀ ਕੰਮ ਆਖੀਦਾ ਵਾ, ਤੈਨੂੰ ਵੀ ਪਤਾ। ਇਹਦੇ ਚ ਨਾ ਸੁੱਟਦੀ ਰੋਟੀ, ਰੋਟੀ ਉੱਧਰ ਸੁੱਟੀ।
ਇਹਨੇ ਕਿਹਾ ਕਿ ਇਹਨੇ ਜਾਣ ਲੱਗਾ ਕਿਹਾ ਪਾਣੀ ਪਾ ਦੇ, ਫੈਂਟੇ ਨੇ ਪਾਣੀ ਪਾ ਤਾ।
ਹਾਂ,
ਨਾ ਮੈਨੂੰ ਕਹਿੰਦਾ ਮੈਂ ਪਾ ਜਾਂਦਾ।
ਅੱਛਾ,
ਤੇ ਫੇਰ ਇਹਨੇ ਪਾ ਤਾ, ਉਹਨੇ ਪਾ ਤਾ ਫੈਂਟੇ।
ਚੱਲੇ ਫੜ।
ਆਹੋ, ਲਿਆਉਣੇ ਪੈਣੇ ਆ ਇਹ ਇੱਕ
ਲੋ ਗਾਇਸ, ਆਪਾਂ ਮੇਲੇ ਜਾਣ ਲਈ ਹੋ ਗਿਆ ਰੈਡੀ ਤੇ ਅੱਜ ਆਹ ਵਾਲਾ ਸੂਟ ਮੈਂ ਪਾਇਆ ਹੋਇਆ ਹੈ। ਤੇ ਹੁਣ ਵੱਜ ਕੇ ਟਾਈਮ ਹੋ ਗਿਆ ਪੂਰਾ ਸਾਢੇ ਤਿੰਨ ਵਜੇ ਦਾ ਤੇ ਆਪਾਂ ਚੱਲੇ ਹਾਂ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਵਾਸਤੇ। ਤੇ ਬਸ ਦੀਵਾਨ ਸੁਣਾਂਗੇ, ਉੱਥੇ ਬੈਠਾਂਗੇ ਤੇ ਬਸ ਭੈਣਾਂ ਭੂਣਾਂ ਹੁਣ ਸਾਰੀਆਂ ਆਪਣੀਆਂ ਤਿਆਰ ਹੋ ਗਈਆਂ ਵਾ ਤੇ ਬਸ ਹੁਣ ਆਪਾਂ ਚੱਲੇ ਹਾਂ ਜਲਦੀ ਜਲਦੀ ਗੁਰਦੁਆਰਾ ਸਾਹਿਬ ਚੱਲ ਜਾਣਾ। ਤੇ ਤੁਹਾਨੂੰ ਪਤਾ ਹੈ ਉਹ ਪੇਕੇ ਪਿੰਡ ਦੀ ਰੌਣਕ ਹੁੰਦੀ ਆ। ਅੱਜ ਨਾ ਸਵੇਰ ਦਾ ਸਾਰਾ ਦਿਨ ਮਤਲਬ ਕਿ ਐਵੇਂ ਨਿਕਲਿਆ ਗੱਲਾਂ ਬਾਤਾਂ ਕਰਦੇ ਹਾਂ ਤੇ ਫਿਰ ਵੀਡੀਓ ਤੁਹਾਨੂੰ ਪਤਾ ਜਿਵੇਂ ਐਜ਼ ਯੂਜੂਅਲ ਕੱਲ੍ਹ ਵੀ ਸ਼ੂਟ ਨਹੀਂ ਹੋ ਪਾਈ ਤੇ ਅੱਜ ਵੀ ਨਹੀਂ ਹੋ ਪਾਈ। ਤੇ ਤੁਹਾਨੂੰ ਮੈਂ ਇੱਕ ਚੀਜ਼ ਦਿਖਾਉਣੀ ਹੋਰ, ਦੇਖਿਓ, ਇਹ ਸਾਰਾ ਲਿਆਂਦਾ ਹੋਏ ਆ ਆਪਾਂ ਫਰੂਟੀਸ ਸਾਰੀਆਂ। ਤੇ ਇਹ ਆਪਾਂ ਕੱਲ੍ਹ ਆਪਣੇ ਪਿੰਡ ਨਿਕਲਣਾ ਹੈ ਨਗਰ ਕੀਰਤਨ, ਹੋਲੇ ਮਹੱਲੇ ਦਾ ਨਗਰ ਕੀਰਤਨ, ਤੇ ਉੱਥੇ ਆਪਾਂ ਜਿਹੜਾ ਕਿ ਫਰੂਟੀਆਂ ਦਾ ਲੰਗਰ ਲਾਉਣਾ ਤੇ ਇਸ ਕਰਕੇ ਫਰੂਟੀਆਂ ਦੇ ਡੱਬੇ ਜਿਹੜੇ ਆਪਾਂ ਲਿਆਂਦੇ ਹੋਏ ਨੇ। ਤੇ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਤੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ ਤੇ ਆਪਾਂ ਵੀ ਦਰਸ਼ਨ ਕਰਾਉਂਦੇ। ਤੇ ਦੱਸਿਓ ਅੱਜ ਆਹ ਵਾਲਾ ਸੂਟ ਮੈਨੂੰ ਕਿਵੇਂ ਲੱਗਾ। ਤੇ ਮੈਨੂੰ ਨਾ ਸੂਟ ਨਾਲ ਦੀ ਬਿੰਦੀ ਨਹੀਂ ਮਿਲੀ ਤੇ ਫਿਰ ਮੈਨੂੰ ਜਿਹੜੀ ਮਿਲੀ ਮੈਂ ਉਹੀ ਚੱਕ ਕੇ ਲਾ ਲਈ ਕਿ ਚਲੋ ਫੇਸ 'ਤੇ ਥੋੜ੍ਹਾ ਜਿਹਾ ਤੇ ਹੈ ਨਾ ਪਤਾ ਲੱਗੂਗਾ ਕਿ ਬਿੰਦੀ ਲਾਈ ਹੋਈ ਆ। ਅਦਰਵਾਈਜ਼ ਨਾ ਮੈਨੂੰ ਆਪਣਾ ਫੇਸ ਜਿਹੜਾ ਨਾ ਥੋੜ੍ਹਾ ਵੱਡਾ ਵੱਡਾ ਲੱਗੀ ਜਾਊਗਾ ਵਿਦਆਊਟ ਬਿੰਦੀ, ਤੇ ਇਸ ਕਰਕੇ ਮੈਂ ਬਿੰਦੀ ਲਗਾ ਲਈ ਹੋਈ ਆ। ਆਹ ਸਾਡਾ ਇੱਕ ਗਮਲਾ ਐਵੇਂ ਹੀ ਪਿਆ ਵਿਚਾਰਾ, ਇਹਦੇ ਵਿੱਚ ਕੋਈ ਵੀ ਆਪਾਂ ਪਲਾਂਟ ਨਹੀਂ ਲਾਇਆ। ਤੇ ਆਹ ਸਾਰੇ ਜਿਹੜੇ ਆ ਪ੍ਰਸ਼ਾਦ ਟਾਈਪ, ਪ੍ਰਸ਼ਾਦ ਦੀ ਤੌਰ 'ਤੇ ਆਪਾਂ ਜਿਹੜਾ ਨਗਰ ਕੀਰਤਨ ਦੇ ਵਿੱਚ ਸੰਗਤ ਜਿਹੜੀ ਪਿੱਛੇ ਜਾਂਦੀ ਹੁੰਦੀ ਹੈ ਨਾ, ਉਹਨਾਂ ਨੂੰ ਦੇਣ ਵਾਸਤੇ ਸਾਰੀਆਂ ਪੇਟੀਸ ਲਿਆਂਦੀਆਂ ਹੋਈਆਂ ਵਾ, ਫਰੂਟੀਆਂ ਦੀਆਂ ਪੇਟੀਆਂ ਲਿਆਂਦੀਆਂ ਹੋਈਆਂ ਵਾ ਤੇ ਸੰਗਤ ਨੂੰ ਆਪਾਂ ਦੇਵਾਂਗੇ। ਤੇ ਕੱਲ੍ਹ ਨੂੰ ਆਪਾਂ ਤੁਹਾਨੂੰ ਨਗਰ ਕੀਰਤਨ ਦੇ ਦਰਸ਼ਨ ਕਰਾਂਗੇ। ਕੱਲ੍ਹ ਨੂੰ ਨਗਰ ਕੀਰਤਨ ਆ ਤੇ ਟਵੰਟੀ ਫਾਈਵ ਨੂੰ, ਅੱਜ ਹੈਗੀ ਟਵੰਟੀ ਫੋਰ ਤੇ ਟਵੰਟੀ ਸਿਕਸ ਨੂੰ ਹੈਗਾ ਵਾ ਲਾਸਟ ਆਪਣੇ ਪਿੰਡ ਹੋਲਾ ਮਹੱਲਾ ਮੇਲਾ ਤੇ ਲਾਸਟ ਵਾਲਾ ਹੋਲਾ। ਅੱਜ ਮਤਲਬ ਕੱਲ੍ਹ ਨੂੰ ਹੈਗੀ ਹੋਲੀ ਤੇ ਪਰਸੋਂ ਹੋਲਾ ਮਹੱਲਾ ਛੱਬੀ ਤਰੀਕ ਨੂੰ। ਤੇ ਬਸ ਇੱਦਾਂ ਹੀ ਦੋ ਤਿੰਨ ਦਿਨ ਹੋਰ ਰਹਿ ਗਏ ਆਪਣੇ ਪੇਕੇ ਪਿੰਡ ਤੇ ਅੱਜ ਹੈਗਾ ਤੀਜਾ ਦਿਨ ਤੇ ਬਹੁਤ ਸਾਰੀ ਮਸਤੀ ਕੀਤੀ ਸਾਰਾ ਦਿਨ ਬੱਚਿਆਂ ਦੇ ਨਾਲ ਨਾ, ਮਤਲਬ ਕਿ ਪਤਾ ਹੀ ਨਹੀਂ ਲੱਗਦਾ ਘਰ ਵਿੱਚ ਟਾਈਮ ਕਦੋਂ ਨਿਕਲ ਜਾਂਦਾ ਤੇ ਕਿੱਥੇ ਨਿਕਲ ਜਾਂਦਾ ਵਾ। ਤੇ ਵੀਡੀਓ ਬਣਾਉਣ ਨੂੰ ਬਿਲਕੁਲ ਟਾਈਮ ਨਹੀਂ ਲੱਗਦਾ। ਰੋਟੀ ਬਣਾ ਕੇ ਦਿਓ ਬੱਚਿਆਂ ਨੂੰ ਸਾਰਾ ਦਿਨ, ਕਦੀ ਕੁਛ ਕਦੀ ਕੁਛ, ਗੱਲਾਂ ਬਾਤਾਂ ਭੈਣਾਂ ਦੇ ਨਾਲ ਸਾਰਾ ਦਿਨ ਬੈਠ ਕੇ। ਤੇ ਜੋ ਸਾਰੇ ਜਣੇ ਇਕੱਠੇ ਜੁੜੇ ਹੋਈਏ ਤੁਹਾਨੂੰ ਪਤਾ ਹੈ ਨਾ, ਫਿਰ ਇੱਦਾਂ ਮਤਲਬ ਕਿ ਟਾਈਮ ਨਹੀਂ ਲੱਗਦਾ। ਤੇ ਚਲੋ ਹੁਣ ਆਪਾਂ ਮਿਲਦੇ ਹਾਂ ਤੁਹਾਨੂੰ ਆ ਕੇ, ਠੀਕ ਆ। ਹੁਣ ਆਪਾਂ ਚੱਲੇ ਹਾਂ ਗੁਰਦੁਆਰਾ ਸਾਹਿਬ। ਲਓ ਗਾਇਸ, ਲਓ ਗਾਇਸ, ਮੇਲਾ ਦੇਖ ਕੇ ਆਪਾਂ ਆ ਗਏ ਹਾਂ ਘਰ ਕੱਲ੍ਹ ਵਾਂਗੂ ਫੇਰ। ਤੇ ਅੱਜ ਨਾ ਮੈਨੂੰ ਨਾ ਉੱਥੋਂ ਜਦੋਂ ਆਪਾਂ ਆਉਂਦੇ ਹਾਂ ਚੱਲ ਕੇ ਤੇ ਇੱਕ ਗੱਡੀ ਮਿਲ ਗਈ ਤੇ ਮੈਂ ਤੇ ਆਰਾਮ ਨਾਲ ਗੱਡੀ ਦੇ ਵਿੱਚ ਬੈਠ ਕੇ ਘਰੇ ਆ ਗਈ ਤੇ ਬਾਕੀ ਸਾਰੇ ਤੁਰ ਕੇ ਆਏ ਸੀਗੇ। ਤੇ ਬਹੁਤ ਵਧੀਆ, ਮਤਲਬ ਕਿ ਅੱਜ ਮੈਨੂੰ ਫੀਲ ਨਹੀਂ ਹੋਈ ਥਕਾਵਟ ਜੀ ਇੰਨੀ, ਨਹੀਂ ਤੇ ਆਉਂਦਿਆਂ ਆਉਂਦਿਆਂ ਤੁਰਦਿਆਂ ਤੁਰ ਕੇ ਜਦੋਂ ਆਈਦਾ ਨਾ ਇੰਨੀ ਥਕਾਵਟ ਫੀਲ ਹੁੰਦੀ ਹੈ ਕਿ ਬੁਰਾ ਹਾਲ ਹੋ ਜਾਂਦਾ ਗਰਮੀ ਦੇ ਨਾਲ, ਪਸੀਨੇ ਦੇ ਨਾਲ। ਤੇ ਅੱਜ ਤੇ ਆਣ ਕੇ ਮੈਂ ਵੇਖਲੋ ਕਿੰਨੇ ਕੰਮ ਵੀ ਕਰ ਲਏ ਆ। ਤੇ ਕੱਲ੍ਹ ਤੇ ਮੈਨੂੰ ਇਹ ਸੀ ਕਿ ਅੱਧਾ ਪੌਣਾ ਘੰਟਾ ਮੈਂ ਚੰਗੀ ਤਰ੍ਹਾਂ ਰੈਸਟ ਕਰਾਂ ਤੇ ਫਿਰ ਜਾ ਕੇ ਮੈਂ ਕੋਈ ਕੰਮ ਕਰਾਂ।
ਤੇ ਇੱਦਾਂ ਹੀ ਹੋ ਜਾਂਦਾ ਵਾ, ਕਿਉਂਕਿ ਹੁਣ ਨਾ ਮੈਂ ਪਿਛਲੇ ਸਾਲ ਦੀ ਜਿਹੜੀ ਆ ਕਿ ਐਕਸਰਸਾਈਜ਼ ਆਪਣੀ ਘਟਾਈ ਹੋਈ ਆ, ਵਾਕਿੰਗ ਨਹੀਂ ਕਰਦੀ, ਬਿਲਕੁਲ ਵੀ ਵਾਕ ਨਹੀਂ ਕਰਦੀ, ਤੇ ਇਸ ਕਰਕੇ ਫਿਰ ਮੈਨੂੰ ਤੁਰਨ ਦੇ ਵਿੱਚ ਥੋੜ੍ਹੀ ਪ੍ਰੋਬਲਮ ਆਉਂਦੀ ਆ। ਤੇ ਇਸ ਵਾਰ ਹੁਣ ਆਪਾਂ ਗਰਮੀਆਂ ਦੇ ਵਿੱਚ ਨਾ ਸਟਾਰਟ ਕਰਦੇ ਹਾਂ, ਥੋੜ੍ਹੀ ਵਾਕ ਕਰਿਆ ਕਰਦੇ ਹਾਂ, ਤੇ ਫਿਰ ਥੋੜ੍ਹਾ ਜਿਹਾ ਫਿਰ ਜਿਹੜਾ ਵਾ ਜਿਹੜੀ ਆ ਆਪਾਂ ਤੁਰਨ ਫਿਰਨ ਦੇ ਵਿੱਚ ਸੈੱਟ ਹੋ ਜਾਂਗੇ। ਅਦਰਵਾਈਜ਼ ਮੈਂ ਨਾ ਮਤਲਬ ਕਿ ਜਿਵੇਂ ਸਰਦੀਆਂ ਆ ਜਾਂਦੀਆਂ, ਸਰਦੀਆਂ ਦੇ ਵਿੱਚ ਘਰੋਂ ਹੀ ਤੁਹਾਨੂੰ ਪਤਾ ਨਿਕਲਿਆ ਨਹੀਂ ਜਾਂਦਾ, ਠੰਡ ਜ਼ਿਆਦਾ ਹੁੰਦੀ ਆ, ਤੇ ਇਸ ਕਰਕੇ ਫਿਰ ਨਾ ਮਤਲਬ ਵੀ ਸੈਰ ਨਹੀਂ ਹੋ ਪਾਉਂਦੀ ਬਿਲਕੁਲ ਵੀ, ਤੇ ਨਾ ਹੀ ਕੋਈ ਡਾਈਟਿੰਗ ਡੂਟਿੰਗ ਵੱਲ ਧਿਆਨ ਦਿੱਤਾ ਜਾਂਦਾ ਹੈ। ਤੇ ਹੁਣ ਮੈਂ ਦੇਖਦੀ ਪਈ ਹਾਂ, ਮੈਂ ਪਿਛਲੀ ਵਾਰ ਨਾਲੋਂ ਥੋੜ੍ਹੀ ਜਿਹੀ ਮੋਟੀ ਹੋ ਗਈ ਹਾਂ, ਤੇ ਪਿਛਲੀ ਵਾਰ ਡਾਈਟਿੰਗ ਕਰਕੇ ਇੱਕਦਮ ਸਰੀਰ ਫਿੱਟ ਕੀਤਾ ਸੀਗਾ, ਤੇ ਇਸ ਵਾਰ ਫੇਰ ਉਹੀ ਹਾਲ ਹੋ ਗਿਆ ਵਾ। ਤੇ ਹੁਣ ਆਪਾਂ ਥੋੜ੍ਹਾ ਜਿਹਾ ਫਿਰ ਡਾਈਟਿੰਗ ਵੱਲ ਧਿਆਨ ਦਿੰਦੇ ਹਾਂ। ਤੇ ਅੱਜ ਇਹ ਵਾਲਾ ਸੂਟ ਵੇਅਰ ਕੀਤਾ ਸੀਗਾ, ਜਿਹੜਾ ਕਿ ਤੁਸੀਂ ਮੇਰੀ ਅੱਗੇ ਪਤਾ ਨਹੀਂ ਕਿਤੇ ਵੀਡੀਓ 'ਚ ਵੇਖਿਆ ਕਿ ਨਹੀਂ ਵੇਖਿਆ, ਪਰ ਕੱਲ੍ਹ ਨੂੰ ਆਪਾਂ ਨਿਊ ਸੂਟ ਵੇਅਰ ਕਰਾਂਗੇ, ਕੱਲ੍ਹ ਵੀ ਤੇ ਪਰਸੋਂ ਵੀ ਇੱਕ ਹੋਰ ਨਿਊ ਸੂਟ। ਦੋ ਦਿਨ ਮੇਲਾ ਰਹਿ ਗਿਆ ਬਸ। ਕੱਲ੍ਹ ਨੂੰ ਹੈਗੀ ਆ ਨ- ਸਾਡੇ ਪਿੰਡ ਨਗਰ ਕੀਰਤਨ ਹੈਗਾ ਵਾ, ਤੇ ਫਿਰ ਉਸ ਤੋਂ ਬਾਅਦ ਹੈਗਾ ਵਾ ਲਾਸਟ ਵਾਲਾ ਮੇਲਾ ਸਤਾਈ, ਹਾਂ ਛੱਬੀ ਤਰੀਕ ਨੂੰ, ਤੇ ਸਤਾਈ ਨੂੰ ਆਪਾਂ ਹੋ ਸਕਦਾ ਵਾ ਸ਼ਾਇਦ ਘਰ ਚਲੇ ਜਾਈਏ, ਤੇ ਜੇ ਨਾ ਹੋਇਆ ਤੇ ਫਿਰ ਆਪਾਂ ਅਠਾਈ ਨੂੰ ਪੱਕਾ ਘਰ ਚਲ ਜਾਣਾ, ਹੈ ਨਾ। ਤੇ ਪੇਕੇ ਪਿੰਡ ਇੱਦਾਂ ਆ ਕੇ, ਹੈ ਨਾ, ਜੇ ਸਾਰਿਆਂ ਦੇ ਵਿੱਚ ਬੈਠੇ ਹੋਈਏ, ਗੱਲਾਂ ਬਾਤਾਂ ਕਰਦੇ ਹੋਈਏ, ਹੈ ਨਾ, ਤੇ ਹੁਣ ਮਤਲਬ ਕਿ ਘਰੇ ਜਾ ਕੇ ਕਿੰਨੇ ਦਿਨ ਦਿਲ ਹੀ ਨਹੀਂ ਲੱਗਣਾ ਤੇ ਸੈਟਿੰਗ ਨਹੀਂ ਹੋਣੀ, ਤੇ ਇੱਥੋਂ ਵੀ ਜਦੋਂ ਦਿਲ ਨਹੀਂ ਕਰਨਾ ਪਹਿਲਾਂ ਜਾਣ ਨੂੰ, ਤੇ ਪਰ ਘਰ ਤੇ ਘਰ ਹੀ ਹੁੰਦਾ ਨਾ, ਕਹਿੰਦਾ ਆਪਣਾ ਘਰ, ਤੇ ਇਹ ਵੀ ਘਰ ਆਪਣਾ ਵਾ, ਪਰ ਹੁਣ ਉਹ ਘਰ ਜ਼ਿਆਦਾ ਆਪਣਾ ਵਾ, ਹੈ ਨਾ। ਸਹੁਰੇ ਘਰ ਜਿਹੜਾ ਵਾ, ਉਹ ਘਰ ਨਾਲ ਆਪਾਂ ਇੱਕ ਇੱਕ ਚੀਜ਼ ਉੱਥੇ ਜਿਹੜੀ ਆਪਾਂ ਆਪਣੇ ਪਿਆਰ ਨਾਲ ਬਣਾਈ ਆ। ਇੱਥੇ ਪਹਿਲਾਂ ਆਪਾਂ ਬਣਾਉਂਦੇ ਰਹੇ ਹਾਂ ਜਦੋਂ ਆਪਾਂ ਕੁਆਰੀਆਂ ਹੁੰਦੀਆਂ ਸੀਗੀਆਂ। ਕੁੜੀਆਂ ਜਦੋਂ ਕੁਆਰੀਆਂ ਹੁੰਦੀਆਂ, ਉਦੋਂ ਆਪਣੇ ਪੇਕੇ ਘਰ, ਹੈ ਨਾ, ਇੱਕ ਨਿੱਕੀ ਨਿੱਕੀ ਚੀਜ਼ ਬਣਾਉਣੀ, ਘਰ ਨੂੰ ਸਾਰਾ ਸਜਾਉਣਾ ਕਰਨਾ। ਤੇ ਹੁਣ ਜਿਵੇਂ ਮੰਮੀ ਇਕੱਲੇ ਰਹਿ ਗਏ ਤੇ ਮੰਮੀ ਨੂੰ ਨਾ ਬੜਾ ਔਖਾ ਜਿਹਾ ਹੁੰਦਾ ਘਰ ਨੂੰ, ਹੈ ਨਾ, ਸੰਭਾਲਣਾ। ਕੱਲ੍ਹ ਨੂੰ ਸਾਡੀ ਭਰਜਾਈ ਆਊਗੀ ਤੇ ਉਹ ਫਿਰ ਘਰ ਸੰਭਾਲੂਗੀ ਚੰਗੀ ਤਰ੍ਹਾਂ। ਤੇ ਮੰਮੀ ਨੂੰ ਇੱਦਾਂ ਬੱਚੇ ਹੁਣ ਜ਼ਿਆਦਾ ਬੱਚੇ ਆ ਨਾ, ਤੁਸੀਂ ਘਰ ਦੇ ਵਿੱਚ ਥੋੜ੍ਹਾ ਥੋੜ੍ਹਾ ਖਲਾਰਾ ਦੇਖਦੇ ਹੋਗੇ ਨਾ, ਉਹ ਇਸ ਕਰਕੇ ਹੁੰਦਾ ਕਿ ਅਸੀਂ ਸੰਭਾਲਣ 'ਤੇ ਰਹਿੰਦੇ ਹਾਂ ਅਤੇ ਬੱਚੇ ਖਲਾਰਾ ਪਾਉਣ 'ਤੇ ਰਹਿੰਦੇ ਆ। ਅਤੇ ਮੰਮੀ ਵੀ ਫਿਰ ਕਹਿ ਦਿੰਦੀ ਆ ਕਿ ਖਲਾਰਾ ਪਾਉਣ ਦਿਓ, ਬੱਚ ਖਲਾਰੇ ਦਾ ਬੱਚਿਆਂ ਨਾਲ ਹੀ ਖਲਾਰੇ ਹੁੰਦੇ ਆ ਨਾ, ਜੀਆਂ ਦੇ ਨਾਲ ਹੀ ਖਲਾਰੇ ਹੁੰਦੇ ਆ। ਅਤੇ ਇਸ ਕਰਕੇ ਫਿਰ ਮੰਮੀ ਅਸੀਂ ਰੋਲ ਅਸੀਂ ਤਾਂ ਖੁਦ ਰੌਲਾ ਪਾਉਂਦੇ ਰਹਿੰਦੇ ਬੱਚਿਆਂ ਨੂੰ ਕਿ ਹਾਂ ਨਾ ਖਲਾਰਾ ਪਾਓ, ਨਾ ਖਲਾਰਾ ਪਾਓ, ਪਰ ਮੰਮੀ ਕਹਿੰਦੇ ਬੱਚਿਆਂ ਨੂੰ ਕਿਸੇ ਨੇ ਕੁਝ ਨਹੀਂ ਕਹਿਣਾ, ਕਿਉਂਕਿ ਨਾਨੀ ਨੂੰ ਤੁਹਾਨੂੰ ਪਤਾ ਦੋਹਤੇ ਕਿੰਨ ਦੋਹਤੀਆਂ ਕਿੰਨੇ ਪਿਆਰੇ ਹੁੰਦੇ ਆ। ਅਤੇ ਇਸ ਕਰਕੇ ਫਿਰ ਉਹ ਸਾਨੂੰ ਕੁਛ ਨਹੀਂ ਕਹਿਣ ਦਿੰਦੇ, ਕਹਿੰਦੇ ਜਿੱਦਾਂ ਵੀ ਖਲਾਰਾ ਪਿਆ ਕੋਈ ਚੱਕਰ ਨਹੀਂ, ਇਹੋ ਚਾਰ ਦਿਨ ਹੀ ਆ, ਬਾਅਦ ਵਿੱਚ ਤੁਸੀਂ ਚੱਲ ਜਾਣਾ ਆਪੋ ਆਪਣੇ ਘਰ ਅਤੇ ਮੈਂ ਇਕੱਲੀ ਰਹਿਣਾ, ਅਤੇ ਫਿਰ ਮੈਂ ਸਫਾਈਆਂ 'ਤੇ ਹੀ ਆ, ਕੋਈ ਨਹੀਂ ਜੇ ਚਾਰ ਦਿਨ ਮੇਰੇ ਘਰ ਖਲਾਰਾ ਪੈ ਵੀ ਜਾਊਗਾ। ਤੇ ਅਤੇ ਫਿਰ ਇਸ ਕਰਕੇ ਮੰਮੀ ਦਾ ਕਹਿਣਾ ਆਪਾਂ ਨਹੀਂ ਮੋੜ ਸਕਦੇ। ਅਸੀਂ ਤਾਂ ਬੱਚਿਆਂ ਨੂੰ ਬਹੁਤ ਗੁੱਸੇ ਹੁੰਦੇ ਹਾਂ ਕਿ ਨਹੀਂ ਖਲਾਰਾ ਨਹੀਂ ਪਾਉਣਾ, ਪਰ ਬੱਚੇ ਜਿਹੜੇ ਛੋਟੇ ਬੱਚੇ ਨਾ ਜ਼ਿਆਦਾ ਖਲਾਰਾ ਪਾ ਦਿੰਦੇ ਆ, ਅਤੇ ਵੱਡਿਆਂ ਦਾ ਤੁਹਾਨੂੰ ਪਤਾ, ਇੱਕ ਮੇਰਾ ਬੇਟਾ ਥੋੜ੍ਹਾ ਸਮਝਦਾਰ ਆ, ਬਾਕੀ ਸਾਰੇ ਅਜੇ ਛੋਟੇ ਆ ਬੱਚੇ ਦੂਜੀਆਂ ਸਿਸਟਰ ਦੇ। ਇੱਕ ਸਿਸਟਰ ਦਾ ਹੀ ਛੋਟੇ ਆ, ਦੂਜੀ ਦਾ ਤਾਂ ਅਜੇ ਬਿਲਕੁਲ ਹੀ ਛੋਟਾ, ਉਹਨੇ ਤੇ ਵਿਚਾਰੇ ਨੇ ਕੀ ਖਲਾਰਾ ਪਾਉਣਾ, ਉਹਦੇ ਕੱਪੜੇ ਭਰੇ ਆ ਕਿ ਇੱਧਰ ਉੱਧਰ ਖਿਲਰੇ ਰਹਿੰਦੇ ਆ, ਕਿਉਂਕਿ ਛੋਟੇ ਛੋਟੇ ਕੱਪੜੇ ਆ, ਕਿੰਨੇ ਕੁ ਕੋਈ ਸੰਭਾਲੇ ਅਤੇ ਕਿੰਨੇ ਕੁ ਕੋਈ ਰੱਖੇ। ਅਤੇ ਇਸ ਕਰਕੇ ਖਲਾਰਾ ਜਿਹੜਾ ਵਾ ਇਸ ਕਰਕੇ ਆ, ਅਦਰਵਾਈਜ਼ ਅਸੀਂ ਸਵੇਰੇ ਸਵੇਰੇ ਉੱਠੀਦਾ ਵਾ, ਸਾਫ਼ ਸਫਾਈ ਕਰਵਾਈ ਦੀ ਆ, ਮੰਮੀ ਨਾਲ ਸਾਰੇ ਕੰਮ ਕਰਵਾਈ ਦੇ ਆ, ਤੇ ਫਿਰ ਹੀ ਆਪਾਂ ਸ਼ਾਮਾਂ ਨੂੰ ਤੇ ਮੇਲੇ ਜਾਣਾ ਹੁੰਦਾ ਤਿੰਨ ਚਾਰ ਵਜੇ। ਤੁਸੀਂ ਦੇਖਿਆ ਚਾਰ ਕੁ ਵਜੇ ਆਪਾਂ ਜਾਂਦੇ ਹਾਂ। ਲਓ ਗਾਇਸ, ਹੁਣ ਆਪਾਂ ਇੱਥੇ ਹੀ ਕਰਦੇ ਹਾਂ ਵਲੌਗ the and. ਹੁਣ ਜਗਰੂਪ ਦਾ ਫੋਨ ਆਉਂਦਾ ਹੈ, ਮੈਂ ਵੀਡੀਓ ਐਡ ਕਰਨ ਦੀ ਸੀ ਕਿ ਐਡਿਟ ਹੀ, ਤੇ ਜਗਰੂਪ ਦਾ ਫੋਨ ਆਉਣ ਲੱਗਿਆ। ਜਗਰੂਪ ਨਾਲ ਗੱਲ ਕਰਨ ਲੱਗ ਪਏ ਤੇ ਕਹਿਣ ਦਿਆ ਸੀਗੇ ਕਿ ਮੈਂ ਇੱਥੇ ਇਕੱਲਾ ਬੈਠਾ ਵਾਂ ਤੇ ਜੀ ਨਹੀਂ ਲੱਗਣ ਦਿਆ ਮੇਰਾ, ਤੇ ਤੁਸੀਂ ਤੇ ਰੌਣਕ ਦੇ ਵਿੱਚ ਬੈਠੇ ਜੇ। ਤੇ ਹਨਾ ਇੱਦਾਂ ਹੁੰਦਾ ਵੀ ਹੈ ਨਾ, ਜਦੋਂ ਪਤੀ ਨੂੰ ਘਰੇ ਘਰੇ ਛੱਡ ਕੇ ਆਏ ਹੋਈਏ ਤੇ ਦਿਲ ਵੀ ਕੁਝ ਹੁੰਦਾ ਵਾ ਕਿ ਉਹ ਵਿਚਾਰੇ ਇਕੱਲੇ ਬੈਠੇ, ਆਪਣਾ ਪਰਿਵਾਰ ਸਾਰਾ ਉਹਨਾਂ ਦਾ ਇੱਥੇ ਆਇਆ ਵਾ, ਮੈਂ ਵੀ ਇੱਥੇ ਆਈ ਹਾਂ, ਪ੍ਰਭ ਵੀ ਇੱਥੇ ਆਇਆ ਵਾ, ਤੇ ਹੁੰਦਾ ਤਾਂ ਹੈ। ਪਰ ਇੱਥੇ ਹੈ ਨਾ ਪੇਕੇ ਪਿੰਡ ਵੀ ਆਪਦਾ ਹੀ ਇੱਕ ਵੱਖਰਾ ਜਿਹਾ ਹੁੰਦਾ ਮਜ਼ਾ ਜਦੋਂ ਇੱਦਾਂ ਆਪਾਂ ਆਉਂਦੇ ਹਾਂ। ਤੇ ਵੈਸੇ ਤਾਂ ਉਹਨਾਂ ਦੇ ਕੋਲ ਮੰਮੀ ਹੈਗੀ ਆ, ਪਰ ਫਿਰ ਵੀ ਉਹਨਾਂ ਨੂੰ ਹੁੰਦਾ ਕਿ ਹੈ ਨਾ ਮਤਲਬ ਕਿ ਹੁਣ ਸਾਡੇ ਨਾਲ ਘਰ 'ਚ ਰੌਣਕ ਲਈ ਲੱਗੀ ਰਹਿੰਦੀ ਹੈ। ਜਗਰੂਪ ਤੁਹਾਨੂੰ ਪਤਾ ਕਦੀ ਆਹ ਗੱਲ ਕਰ, ਕਦੀ ਉਹ ਗੱਲ, ਸਾਰੀ ਦਿਹਾੜੀ ਉਹਨਾਂ ਨੇ ਬੋਲੀ ਜਾਣਾ ਸਾਡੇ ਨਾਲ, ਬੋਲੀ ਜਾਣਾ, ਗੱਲਾਂ ਬਾਤਾਂ ਇੱਦਾਂ ਕਰੀ ਜਾਣੀਆਂ। ਤੇ ਇਸ ਕਰਕੇ ਹੁਣ ਵਿਚਾਰੇ ਇਕੱਲੇ ਜਿਹੇ ਆ ਮਾਂ ਪੁੱਤ, ਤੇ ਹੁੰਦਾ ਹੀ ਆ ਆਪਣਾ ਪਰਿਵਾਰ ਜਦੋਂ ਘਰ ਨਾ ਹੋਵੇ ਤੇ ਘਰ ਵੰਡਣ ਨੂੰ ਆਉਂਦਾ ਵਾ। ਤੇ ਜਦੋਂ ਮੈਂ ਵੀ ਇੱਦਾਂ ਇਕੱਲੀ ਘਰ ਹੁੰਦੀ ਹਾਂ ਤੇ ਮੈਨੂੰ ਵੀ ਹੁੰਦਾ, ਪਰ ਮੈਨੂੰ ਇੰਨਾ ਫੀਲ ਨਹੀਂ ਹੁੰਦਾ ਹੁੰਦਾ। ਤੇ ਮੈਂ ਉਹਨਾਂ ਨੂੰ ਕਹਿੰਦੀ, ਮੈਂ ਵੀ ਤਾਂ ਇਕੱਲੀ ਰਹਿੰਦੀ ਹੁੰਦੀ ਤੁਹਾਡੇ ਤੋਂ ਬਿਨਾਂ ਜਦੋਂ ਤੁਸੀਂ ਡਿਊਟੀ ਜਾਂਦੇ ਜੇ। ਤੇ ਕਹਿੰਦੇ ਤੂੰ ਤੈਨੂੰ ਤੇ ਆਦਤ ਪਈ ਆ, ਮੇਰੇ ਤੋਂ ਨਹੀਂ ਰਿਹਾ ਜਾਂਦਾ। ਤੇ ਚਲੋ ਹੁਣ ਆਪਣੇ ਥੋੜ੍ਹੇ ਕੁ ਦਿਨ ਰਹਿ ਗਏ ਆ, ਫਿਰ ਆਪਾਂ ਮੇਲਾ ਵੇਖ ਕੇ ਆਪਾਂ ਚਲੇ ਜਾਵਾਂਗੇ ਘਰ ਵਾਪਸ। ਤੇ ਅੱਜ ਦੀ ਵੀਡੀਓ ਨੂੰ ਇੱਥੇ ਐਂਡ ਕਰਦੇ ਹਾਂ। ਤੁਸੀਂ ਦੱਸੋ ਤੁਹਾਨੂੰ ਅੱਜ ਦੀ ਆਪਣੀ ਵੀਡੀਓ ਕਿੱਦਾਂ ਦੀ ਲੱਗੀ। ਅਗਰ ਵੀਡੀਓ ਥੋੜ੍ਹੀ ਵਧੀਆ ਲੱਗੀ ਹੋਵੇ, ਪਲੀਜ਼ ਲਾਈਕ ਕਰਕੇ ਜਾਇਓ, ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਵੀ ਆਪਣਾ ਰਿਵਿਊ ਜ਼ਰੂਰ ਦਿਓ ਕਿ ਤੁਹਾਨੂੰ ਆਪਣੀ ਵੀਡੀਓ ਕਿਵੇਂ ਲੱਗੀ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Thank you so much for watching, bye.